ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਭਰਵਾਂ ਬੈਂਗਣ। ਇਹ ਭਰਵਾਂ ਬੈਂਗਣ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਬੱਚੇ ਜਿਸ ਤਰ੍ਹਾਂ ਬੈਂਗਣ ਦੀ ਸਬਜ਼ੀ ਨਹੀਂ ਖਾਂਦੇ ਤੇ ਉਹ ਵੀ ਤੁਹਾਡੇ ਕੋਲ ਮੰਗ ਮੰਗ ਕੇ ਜ਼ਰੂਰ ਖਾਣਗੇ। ਇਹ ਬੈਂਗਣ ਦੀ ਸਬਜ਼ੀ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜਲਦੀ ਬੈਂਗਣ ਦੀ ਸਬਜ਼ੀ ਬਣ ਕੇ ਤਿਆਰ ਹੋ। ਤੁਸੀਂ ਵੇਖ ਸਕਦੇ ਜੇ ਬੈਂਗਣ ਬਹੁਤ ਹੀ ਸੌਫਟ ਤੇ ਨਰਮ ਬਣ ਕੇ ਤਿਆਰ ਹੋਏ ਆ। ਇਹਨਾਂ ਦੇ ਵਿੱਚੋਂ ਬਿਲਕੁਲ ਵੀ ਮਸਾਲਾ ਜਿਹੜਾ ਵਾ ਬਾਹਰ ਨਹੀਂ ਨਿਕਲਿਆ, ਮਸਾਲੇ ਦੇ ਨਾਲ ਇੱਕਦਮ ਭਰੇ ਪਏ ਨੇ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਤੇ ਵੀਡੀਓ ਵੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬੈਂਗਣ ਬਣਾ ਕੇ, ਥੋੜਾ ਜਿਹਾ ਅਸੀਂ ਹਰਾ ਧਨੀਆ ਪਾ ਕੇ ਤੇ ਇਹਨੂੰ ਗਾਰਨਿਸ਼ ਕਰ ਭਰਵਾਂ ਬੈਂਗਣ ਬਣਾਵਾਂਗੇ। ਭਰਵਾਂ ਬੈਂਗਣ ਬਣਾਉਣ ਲਈ ਅਸੀਂ 500 ਗ੍ਰਾਮ ਬੈਂਗਣ ਲਏ ਆ ਤੇ ਇਹਦੀਆਂ ਅਸੀਂ ਹਲਕੀਆਂ ਜਿਹੀਆਂ ਆਹ ਵਾਲੀਆਂ ਜਿਹੜੀਆਂ ਡੰਡੀਆਂ ਨਾ ਸਾਈਡਾਂ ਤੋਂ ਇਹ ਲਾਹ ਲਾਂਗੇ। ਉੱਪਰੋਂ ਵੀ ਅਸੀਂ ਥੋੜੀ ਜਿਹੀ ਡੰਡੀ ਕੱਟ ਲੈਨੇ ਆ ਤੇ ਇਹਦੇ ਵਿੱਚ ਕੱਟ ਲਾ ਲੈਨੇ ਆ। ਦੋ ਤਿੰਨ ਪਾਣੀ ਇਹਨੂੰ ਧੋ ਲਿਆ ਸੀ। ਉੱਪਰ ਇਹਦੇ ਨਾਲ ਮਿੱਟੀ ਜੰਮੀ ਹੁੰਦੀ ਹੈ। ਇਸ ਤਰ੍ਹਾਂ ਦੀ ਇਹਦੇ ਵਿੱਚੋਂ ਕੱਟ ਲਾ ਲਾ। ਕੱਟ ਲਾਉਣ ਤੋਂ ਬਾਅਦ ਅਸੀਂ ਇੱਕ ਡੂੰਘੇ ਦੇ ਵਿੱਚ ਪਾਣੀ ਪਾਇਆ ਵਾ, ਉਹਦੇ ਵਿੱਚ ਅਸੀਂ ਪਾ ਦਾਂਗੇ। ਜੇ ਅਸੀਂ ਬੈਂਗਣਾਂ ਨੂੰ ਪਾਣੀ ਦੇ ਵਿੱਚ ਨਾ ਪਾਈਏ ਤੇ ਬੈਂਗਣ ਜਿਹੜੇ ਆ ਇਹ ਕਾਲੇ ਹੋ ਜਾਂਦੇ ਆ। ਚੈੱਕ ਕਰ ਲੈਣਾ ਵਾ ਵੀ ਵਿੱਚੋਂ ਕੋਈ ਬੈਂਗਣ ਜਿਹੜਾ ਇਹ ਕਾਣਾ ਤੇ ਨਹੀਂ, ਇਹਦੇ ਵਿੱਚ ਕੋਈ ਸੁੰਡੀ ਵਗੈਰਾ ਤੇ ਨਹੀਂ ਆ ਜਾਂ ਕੋਈ ਕੀੜਾ। ਸਾਰੇ ਬੈਂਗਣਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਇਸੇ ਤਰ੍ਹਾਂ ਅਸੀਂ ਵਿੱਚ ਪਾ ਲੈਂਦੇ ਆ। ਬੈਂਗਣ ਸਾਰੇ ਬਹੁਤ ਹੀ ਵਧੀਆ ਨੇ। ਸਾਰੇ ਬੈਂਗਣਾਂ ਨੂੰ ਕੱਟ ਲਾ ਕੇ ਤੇ ਪਾਣੀ ਦੇ ਵਿੱਚ ਪਾ ਲਿਆ। ਬੈਂਗਣ ਬਹੁਤ ਵਧੀਆ ਸੀ ਸਾਰੇ, ਇਹਦੇ ਵਿੱਚ ਕੋਈ ਕੀੜਾ ਨਹੀਂ ਆ, ਬਹੁਤ ਵਧੀਆ ਬੈਂਗਣ ਨੇ। ਬੈਂਗਣਾਂ ਨੂੰ ਅਸੀਂ ਪਾਣੀ ਦੇ ਵਿੱਚ ਪਾ ਲਿਆ ਵਾ। ਹੁਣ ਅਸੀਂ ਮਸਾਲੇ ਦੀ ਤਿਆਰੀ ਕਰ ਲਈ। ਪੰਜ ਛੇ ਲਸਣ ਦੀਆਂ ਕਲੀਆਂ ਲਈਆਂ ਵਾ, ਇੱਕ ਅਦਰਕ ਦਾ ਟੁਕੜਾ 1 ਇੰਚ ਦਾ ਤੇ 6-7 ਹਰੀਆਂ ਮਿਰਚਾਂ ਲਈਆਂ। ਇਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਪੀਸ ਲੈਨੇ ਆ। ਸਾਬਤ ਮਸਾਲੇ ਲੈ ਲੈਨੇ ਆ। 1 ਚਮਚਾ ਸੌਂਫ ਦਾ, ਅੱਧਾ ਕੁ ਚਮਚਾ ਮੇਥੀ ਦਾਣਾ, 1 ਚਮਚਾ ਸਾਬਤ ਜੀਰਾ, ਚਾਰ ਪੰਜ ਕਾਲੀਆਂ ਮਿਰਚਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਜਿਹਾ ਰੋਸਟ ਕਰਕੇ ਤੇ ਗ੍ਰਾਈਂਡ ਕਰ ਲੈਨੇ। ਮਸਾਲਾ ਪਾ ਲੈਨੇ ਆ। ਭਰਨ ਵਾਸਤੇ ਅਸੀਂ 1 ਚਮਚਾ ਨਮਕ ਦਾ ਲਿਆ ਵਾ ਸੀ। ਨਮਕ ਅਸੀਂ ਸਬਜ਼ੀ ਦੇ ਹਿਸਾਬ ਨਾਲ ਲੈਣਾ ਵਾ। ਜੇ ਸਾਡੇ ਕੋਲ ਸਬਜ਼ੀ ਜ਼ਿਆਦਾ ਵਾ ਤੇ ਅਸੀਂ ਜ਼ਿਆਦਾ ਨਮਕ ਪਾਵਾਂਗੇ। 1 ਚਮਚਾ ਹਲਦੀ ਪਾਊਡਰ, ਕੁੱਟੀ ਹੋਈ ਲਾਲ ਮਿਰਚ, ਮੇਥੀ ਦਾਣਾ, ਸੌਂਫ ਤੇ ਜੀਰੇ ਦਾ ਜਿਹੜਾ ਅਸੀਂ ਮਸਾਲਾ ਪੀਸਿਆ ਵਾ, ਉਹ ਵਾਲਾ ਪਾ ਲੈਣੇ 2 ਚਮਚੇ। ਅੰਬਚੂਰਾ ਪਾਊਡਰ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਵਾ ਬੈਂਗਣਾਂ ਦੇ ਵਿੱਚੋਂ, ਖੱਟਾ ਮਿੱਠਾ। ਗਰਮ ਮਸਾਲਾ, ਕਸ਼ਮੀਰੀ ਦੇਗੀ ਲਾਲ ਮਿਰਚ, ਥੋੜੀ ਜਿਹੀ ਹਿੰਗ ਪਾਊਡਰ। ਇਹਨਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲੈਣੇ ਚੰਗੀ ਤਰ੍ਹਾਂ। ਜੇਕਰ ਤੁਸੀਂ ਲਸਣ ਨਹੀਂ ਖਾਂਦੇ ਤੇ ਤੁਸੀਂ ਉਹਨੂੰ ਸਕਿਪ ਕਰ ਸਕਦੇ ਜੀ। ਮਿਰਚ ਵੀ ਜਿਹੜੀ ਹੈ ਇਹਨੂੰ ਤੁਸੀਂ ਆਪਣੇ ਟੇਸਟ ਅਨੁਸਾਰ ਹੀ ਪਾਉਣਾ, ਘੱਟ ਵੱਧ ਤੁਸੀਂ ਕਰ ਸਕਦੇ ਜੀ। ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਵਿੱਚ ਮਿਕਸ ਕਰ ਲੈਨੇ ਆ। 2 ਕੁ ਚਮਚੇ ਸਰੋਂ ਦਾ ਤੇਲ ਪਾ ਲਾਂਗੇ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਨੇ ਆ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਮਸਾਲਾ ਭਰਨ ਵਾਸਤੇ ਤਿਆਰ ਹੈ। ਹੁਣ ਅਸੀਂ ਇਹਨੂੰ ਬੈਂਗਣਾਂ ਨੂੰ ਪਾਣੀ ਦੇ ਵਿੱਚੋਂ ਕੱਢਾਂਗੇ ਤੇ ਪਾਣੀ ਚੰਗੀ ਤਰ੍ਹਾਂ ਨਿਚੋੜ ਦਾਂਗੇ। ਮਸਾਲੇ ਨੂੰ ਅਸੀਂ ਹੱਥ ਨਾਲ ਜਾਂ ਅਸੀਂ ਚਮਚੇ ਦੇ ਨਾਲ ਵੀ ਘੁੱਟ ਕੇ ਭਰ ਸਕਦੇ ਹਾਂ। ਮਸਾਲੇ ਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਘੁੱਟ ਕੇ ਤੇ ਇਹਨੂੰ ਭਰਾਂਗੇ।
ਇਸ ਤਰੀਕੇ ਨਾਲ ਅਸੀਂ ਭਰ ਕੇ ਬੈਂਗਣ ਨੂੰ ਰੱਖ ਲਾਂਗੇ। ਇਸੇ ਤਰ੍ਹਾਂ ਬਾਕੀ ਦੇ ਬੈਂਗਣਾਂ ਨੂੰ ਭਰ ਲੈਨੇ। ਸਾਰੇ ਬੈਂਗਣਾਂ ਦੇ ਵਿੱਚ ਮਸਾਲਾ ਇਸੇ ਤਰ੍ਹਾਂ ਭਰ ਲੈਨੇ। ਇਹ ਬੈਂਗਣ ਜਿਹੜੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ। ਬੱਚੇ ਜੇ ਬੈਂਗਣ ਨਹੀਂ ਖਾਂਦੇ ਤੇ ਇਸ ਤਰੀਕੇ ਨਾਲ ਅਸੀਂ ਬੈਂਗਣਾਂ ਨੂੰ ਬਣਾਵਾਂਗੇ ਤੇ ਬੱਚੇ ਵੀ ਤੁਹਾਡੇ ਕੋਲ ਦੁਬਾਰਾ ਮੰਗ ਮੰਗ ਕੇ ਖਾਣਗੇ। ਬਹੁਤ ਟੇਸਟੀ ਬਣਦੇ ਆ। ਸਾਰੇ ਬੈਂਗਣਾਂ ਨੂੰ ਭਰ ਲੈਨੇ ਚੰਗੀ ਤਰ੍ਹਾਂ। ਫਰਾਈ ਪੈਨ ਦੇ ਵਿੱਚ ਅਸੀਂ ਤੇਲ ਰੱਖ ਲੈਨੇ ਆ ਲਾਗੇ ਗਰਮ। ਫਰਾਈ ਪੈਨ ਨੂੰ ਅਸੀਂ ਰੱਖ ਲਿਆ ਵਾ, ਤੇਲ ਪਾ ਲਾਂਗੇ। ਤੇਲ ਅਸੀਂ ਸਰੋਂ ਦਾ ਪਾਵਾਂਗੇ। ਸਰੋਂ ਦੇ ਤੇਲ ਵਿੱਚ ਜਿਹੜੇ ਬੈਂਗਣ ਆ, ਇਹ ਬਹੁਤ ਹੀ ਕਰਾਰੇ ਬਣਦੇ ਆ ਤੇ ਬਹੁਤ ਹੀ ਘੱਟ ਤੇਲ ਲੈਂਦੇ। ਤੇਲ ਗਰਮ ਹੋ ਗਿਆ, ਹੁਣ ਅਸੀਂ ਬੈਂਗਣਾਂ ਨੂੰ ਇਹਦੇ ਵਿੱਚ ਰੱਖ ਦਿੰਦੇ ਹਾਂ। ਇਸ ਤਰ੍ਹਾਂ ਅਸੀਂ ਬੈਂਗਣ ਰੱਖ ਦਾਂਗੇ। ਅਸੀਂ ਬੈਂਗਣਾਂ ਨੂੰ ਫਰਾਈ ਪੈਨ ਵਿੱਚ ਬਣਾ ਰਹੇ ਹਾਂ, ਤੁਸੀਂ ਇਹਨਾਂ ਨੂੰ ਕੜਾਹੀ ਦੇ ਵਿੱਚ ਵੀ ਬਣਾ ਸਕਦੇ ਹੋ। ਉੱਪਰੋਂ ਅਸੀਂ ਇਹਨੂੰ 2 ਮਿੰਟ ਲਈ ਕਵਰ ਕਰ ਦਿੰਦੇ ਹਾਂ। ਚੈੱਕ ਕਰ ਲੈਂਦੇ ਹਾਂ, 3-4 ਮਿੰਟ ਹੋ ਗਏ ਸਬਜ਼ੀ ਪੱਕਦਿਆਂ ਨੂੰ। ਸਾਈਡਾਂ ਚੇਂਜ ਕਰ ਲਾਂਗੇ ਬੈਂਗਣਾਂ ਦੀਆਂ। ਇਹਦੀ ਡੰਡੀ ਤੋਂ ਫੜ ਕੇ ਅਸੀਂ ਸਾਈਡਾਂ ਚੇਂਜ ਕਰਾਂਗੇ। ਸਾਰੀਆਂ ਸਾਈਡਾਂ ਨੂੰ ਅਸੀਂ ਸੇਕ ਲਾਂਗੇ। ਬੈਂਗਣਾਂ ਨੂੰ ਅਸੀਂ ਸਲੋ ਫਲੇਮ ਤੇ ਬਣਾਵਾਂਗੇ। 2-3 ਮਿੰਟ ਵਾਸਤੇ ਅਸੀਂ ਹੋਰ ਸੇਕ ਲਈਏ। ਨਾਲ ਦੀ ਨਾਲ ਇਹਨੂੰ ਉਲਟਾਉਂਦੇ ਪਲਟਾਉਂਦੇ ਰਵਾਂਗੇ। ਸਬਜ਼ੀ ਨੂੰ ਚੈੱਕ ਕਰ ਲੈਂਦੇ ਆ। ਬੈਂਗਣ ਬਣਦਿਆਂ ਨੂੰ 10 ਤੋਂ 15 ਮਿੰਟ ਹੋ ਗਏ ਆ। ਬੈਂਗਣ ਨੂੰ ਅਸੀਂ ਸਲੋ ਫਲੇਮ ਤੇ ਪਕਾ ਰਹੇ ਆ। ਵਿੱਚ ਵਾਲੇ ਜਿਹੜੇ ਬੈਂਗਣ ਆ, ਉਹਨਾਂ ਨੂੰ ਅਸੀਂ ਸਾਈਡਾਂ ਤੇ ਕਰ ਦਾਂਗੇ। ਸਾਈਡਾਂ ਵਾਲੇ ਬੈਂਗਣਾਂ ਨੂੰ ਅਸੀਂ ਵਿੱਚ ਕਰ ਦਾਂਗੇ ਤੇ ਉਹ ਵੀ ਚੰਗੀ ਤਰ੍ਹਾਂ ਪੱਕ ਕੇ ਤਿਆਰ, ਬਹੁਤ ਹੀ ਸੌਫਟ ਹੋ ਗਏ ਬੈਂਗਣ। ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ ਕਿ ਬੈਂਗਣ ਟੁੱਟਣ ਨਾ। ਇਹਨਾਂ ਨੂੰ ਉਲਟਾ ਪਲਟਾ ਕੇ ਬੈਂਗਣਾਂ ਨੂੰ ਅਸੀਂ ਚੰਗੀ ਤਰ੍ਹਾਂ ਸੇਕ ਲੈਣਾ। 1-2 ਮਿੰਟ ਦਾ ਅਸੀਂ ਹੋਰ ਸੇਕ ਲਵਾ ਲੈਂਦੇ ਹਾਂ। ਬੈਂਗਣ ਸੌਫਟ ਹੋ ਗਏ। ਬੈਂਗਣਾਂ ਚੈੱਕ ਕਰ ਲੈਂਦੇ ਹਾਂ। ਬੈਂਗਣਾਂ ਦੇ ਉੱਪਰੋਂ ਅਸੀਂ ਢੱਕਣ ਨੂੰ ਲਾਹ ਲਾਂਗੇ। ਬੈਂਗਣ ਬਣ ਕੇ ਤਿਆਰ ਨੇ। ਅਸੀਂ ਇਹਨੂੰ ਉੱਪਰੋਂ ਹੁਣ ਕਵਰ ਨਹੀਂ ਕਰਾਂਗੇ। 1-2 ਮਿੰਟ ਵਾਸਤੇ ਇਸੇ ਤਰ੍ਹਾਂ ਅਸੀਂ ਪੱਕਣ ਦੇਵਾਂਗੇ। ਜਿਹੜੀ ਇਹਦੇ ਵਿੱਚ ਪਾਣੀ ਦੀ ਭਾਫ ਬਣੀ ਸੀ, ਉਹ ਇਹਦੇ ਵਿੱਚੋਂ ਉੱਡ ਗਈ। ਬੈਂਗਣ ਬਹੁਤ ਹੀ ਵਧੀਆ ਬਣ ਕੇ ਤਿਆਰ ਹੈ। ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਪੱਕ ਗਏ। ਗੈਸ ਨੂੰ ਬੰਦ ਕਰ ਲਿਆ। ਗੈਸ ਨੂੰ ਬੰਦ ਕਰ ਲਿਆ। ਹੁਣ ਅਸੀਂ ਫਰਾਈ ਪੈਨ ਨੂੰ ਥੱਲੇ ਲਾਹ ਲਾਂਗੇ। ਬੈਂਗਣਾਂ ਦੀ ਸਬਜ਼ੀ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਤੁਸੀਂ ਵੇਖ ਸਕਦੇ ਜੀ, ਅੰਦਰ ਤੱਕ ਮਸਾਲਾ ਇਹਦੇ ਭਰਿਆ ਵਾ, ਬਿਲਕੁਲ ਵੀ ਮਸਾਲਾ ਬਾਹਰ ਨਹੀਂ ਨਿਕਲਿਆ, ਇੱਕਦਮ ਸੌਫਟ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।